ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵੱਢਦੇ ਹਾਂ ਜੀਰੀ ਤੇ ਹੁਣ ਆਪਾਂ ਚੱਲੇ ਹਾਂ ਟਰਾਲੀ ਲੈਣ। ਆਪਾਂ ਦੂਜੇ ਪਿੰਡ ਤੋਂ ਆਪਣੇ ਰਿਸ਼ਤੇਦਾਰਾਂ ਦੇ ਲੈ ਕੇ ਆਉਣਾ ਟਰਾਲੀ ਤੇ ਇੱਥੇ ਵਲੌਗ ਸਟਾਰਟ ਕਰਦੇ। ਜਿਹੜੇ ਵੀ ਰਹਿ ਜਾਣ ਖੇਤ ਪਹੁੰਚ ਗਏ ਸੀ ਤੇ ਮਸ਼ੀਨ ਚੱਲ ਪਈ ਸੀ ਆਪਣੀ ਤੇ ਆਪਣੇ ਟਰੈਕਟਰ ਪਿੰਡੋਂ ਆਪਾਂ ਤੇ ਉਹ ਟਰਾਲੀ ਲੈ ਆਏ ਸੀ ਤੇ ਉੱਧਰ ਚੱਲਦੀ ਆ ਮਸ਼ੀਨ। ਇੱਕ ਟਰਾਲੀ ਭਰਾਈ ਜਾ ਰਹੀ ਆ 735 ਟਰੈਕਟਰ ਨਾਲ ਤੇ ਉਹ ਕਰੇ ਯਾਰ। ਤੇ ਇੱਧਰਲੇ ਪਾਸੇ ਰਿੰਪੀ ਪ੍ਰਧਾਨ ਬੈਠਾ ਗਾ ਤੇ ਬੈਠਾ ਮਣੀ ਨਾਲ ਕਰਦਾ ਸੀ ਗੱਲਾਂ। ਤੇ ਚਲ ਆਪਾਂ ਜਾ ਕੇ ਦੇਖਦੇ ਆਂ ਵੀ ਕਿਵੇਂ ਝਾੜ ਝੂੜ ਆ। ਤੇ ਟਰਾਲੀ ਲੈਤੀ ਫੁੱਲ ਕਰ ਤੇ ਆਪਾਂ ਚੱਲਦੇ ਆਂ ਤੇ ਰਿੰਪੀ ਨੂੰ ਕਰਤੀ ਬਾਏ ਬਾਏ। ਦੂਜਾ ਬਾਈ ਆਪਾਂ ਨੂੰ ਟਰਾਲੀ ਵਾਹਣ ਚੋਂ ਬਾਹਰੇ ਕੱਢਦੇ ਹੋਏ ਸਵਰਾਜ ਤੇ ਆਪਾਂ ਸੀ ਟਰਾਲੀ ਦੇ ਉੱਪਰ ਵੀ ਜੀਰੀ ਨਾ ਖਿੰਡੇ ਥੱਲੇ ਆਸੇ ਪਾਸੇ ਕਿਤੇ ਪਾਸੇ ਨੂੰ। ਤੇ ਆ ਇੱਧਰਲੇ ਪਾਸੇ ਰਹਿ ਗਿਆ ਤੇ ਆਹ ਵੱਢਤਾ ਤੇ ਉਹ ਕੁਛ ਘੇਰਾ ਰਹਿ ਗਿਆ। ਮਣੀ ਲੈ ਕੇ ਚੱਲਿਆ ਟਰਾਲੀ ਦੂਜੇ ਗੇੜੇ ਤੇ ਆਪਾਂ ਆ ਗਏ ਮੰਡੀ 'ਚ। ਮੰਡੀ 'ਚ ਟਰਾਲੀ ਲਾਉਣੀ ਕਰਤੀ ਸ਼ੁਰੂ। ਪਹਿਲੀ ਟਰਾਲੀ ਦਾ ਗੇੜਾ ਲੈ ਕੇ ਆਏ ਆ ਤੇ ਇੱਥੇ ਲਾਵਾਂਗੇ ਬਰਨਾਲੇ। ਇਹ ਆ ਦਾਣਾ ਮੰਡੀ ਬਰਨਾਲੇ ਦੀ, ਦੇਖੋ ਰੌਣਕ ਮੇਲਾ ਬਰਨਾਲੇ ਦਾ। ਤੇ ਇੱਥੋਂ ਫਿਰ ਆਪਾਂ ਗੇੜਾ ਲਾਵਾਂਗੇ ਗਾਹਾਂ ਗੇੜੇ ਵੇਲੇ। ਤੇ ਹੁਣ ਆਪਾਂ ਆ ਗਏ ਜੀ ਦੂਜੇ ਖੇਤ। ਨਹੀਂ, ਇਹ ਆਪਾਂ ਹਰਾ ਲੈ ਕੇ ਚੱਲਦੇ ਹਾਂ ਪਹਿਲਾਂ, ਮੈਂ ਤੇ ਕੁੱਦਾ ਤੇ ਬਾਈ ਹੁਣੀ ਲਿਆਉਣਗੇ ਮਸ਼ੀਨ, ਕਿਉਂਕਿ ਦੂਜੇ ਖੇਤ ਜਾਣਾ ਗਾ। ਤੇ ਇਸ ਥੋੜ੍ਹਾ ਕੰਮ ਹੀ ਰਹਿ ਗਿਆ ਸੀ ਇੱਧਰਲੇ ਪਾਸੇ, ਉਹ ਟਰੈਕਟਰ ਖੜ੍ਹਾ ਉੱਧਰ ਆਪਣਾ। ਤੇ ਇਹ ਰਹਿ ਜੂਗੀ ਇਕੱਲੀ ਛੱਬੀ, ਇਹਨੂੰ ਬਾਅਦ ਦੇ ਵਿੱਚ ਵੱਢਾਂਗੇ। ਤੇ ਇਹ ਜਮੀ ਆਪਣੀ ਇੱਧਰਲੇ ਪਾਸੇ ਸਿੱਧੀ ਹਰੀ ਹੋਈ, ਉਹ ਉੱਧਰ ਪਾਸੇ ਵਧੀਆ ਸੰਘਣੀ ਜਿਹੀ ਹਰੀ ਹੋ ਗਈ ਬਈ ਇਹ। ਤੇ ਹੁਣ ਆ ਗਏ ਆਪਾਂ ਦੂਜੇ ਖੇਤ। ਦੂਜੇ ਖੇਤ ਆ ਕੇ ਮਸ਼ੀਨ ਲਾਤੀ ਤੇ ਕੰਮ ਸ਼ੁਰੂ ਕਰਤਾ। ਇਹ ਤੋਂ ਅਗਲੇ ਇੱਧਰ ਕੁੱਦਾ ਪਾਣੀ ਪੀ ਕੇ ਤੇ ਇੱਧਰ ਸਾਰੀ ਅੱਜ ਜੀਰੀ ਵੱਢਾਂਗੇ, ਜਿੰਨਾ ਕੁ ਵੱਢਿਆ ਗਿਆ ਵੱਢਾਂਗੇ, ਕੁਛ ਕੱਲ੍ਹ ਨੂੰ ਵੱਢ ਦਾਂਗੇ ਆਪਾਂ। ਤੇ ਲਾਉਣੇ ਆ ਰੌਣਕਾਂ ਇੱਥੇ। ਤੇ ਹੁਣ ਚੱਲਦੇ ਹਾਂ ਆਪਾਂ ਬਰਨਾਲੇ ਮੰਡੀ ਦੇ ਵਿੱਚ। ਬਾਈ ਰਾਤ ਹੋ ਗਈ ਸੀ, ਹੁਣ ਅਸੀਂ ਮੰਡੀ ਦੇ ਵਿੱਚ ਰਾਤ ਨੂੰ ਆ ਗਏ ਸੀ ਤੇ ਨਾਲ ਹੀ ਆਪਣਾ ਪੱਖਾ ਚੱਲ ਪਿਆ ਸੀ। ਤੇ ਦੇਖੋ ਰੌਣਕ ਮੇਲਾ ਰਾਤ ਨੂੰ ਬਰਨਾਲਾ ਦਾਣਾ ਮੰਡੀ ਤੇ ਲੱਗੀ ਵੀ ਹੈ ਮਹਿਲ ਐਨ ਪੂਰਾ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨ, ਲਾਈਕ ਕਰੋ, ਸ਼ੇਅਰ ਕਰੋ ਬਾਈ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਜੁੜੇ ਰਹੋ ਚੈਨਲ ਦੇ ਨਾਲ।